ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਹਰਵਿੰਦਰ ਸਿੰਘ ਜੀ ਲਿੱਦੜ ਅਤੇ ਸਤਿਕਾਰਯੋਗ ਬੀਬੀ ਬਲਜੀਤ ਕੌਰ ਜੀ ਲਿੱਦੜ, ਜੋ ਕਿ ਆਪਣੀ ਪਿਆਰੀ ਚਾਵਾਂ ਲਾਡਾਂ ਨਾਲ ਪਾਲੀ ਪੋਤਰੀ ਅਤੇ ਸਰਦਾਰ ਅੰਮ੍ਰਿਤਪਾਲ ਸਿੰਘ ਜੀ, ਬੀਬੀ ਮਨਪ੍ਰੀਤ ਕੌਰ, ਉਹਨਾਂ ਦੀ ਪਿਆਰੀ ਬੱਚੀ ਧੀ ਦੇਵਲੀਨ ਕੌਰ Lidder ਜੀ ਦੇ ਪਹਿਲੇ ਜਨਮ ਦਿਨ ਦੀ ਖੁਸ਼ੀ ਅੰਦਰ, ਜਿਨ੍ਹਾਂ ਨੇ ਅੰਮ੍ਰਿਤ ਵੇਲੇ ਤੋਂ ਸ੍ਰੀ ਸੁੱਖਾਂ ਦੀ ਮਣੀ ਸੁਖਮਨੀ ਸਾਹਿਬ ਦੇ ਪਾਠ ਪ੍ਰਾਰੰਭ ਕਰਵਾਏ ਸਨ, ਤੇ ਜਥੇ ਦੇ ਮੈਂਬਰ ਭਾਈ ਸਾਹਿਬ ਭਾਈ ਗੁਰਮੁਖ ਸਿੰਘ ਜੀ ਰੇੜਮਾ ਵਾਲੇ, ਜਿਨ੍ਹਾਂ ਨੇ ਬਹੁਤ ਪਿਆਰ ਵਿੱਚ ਭਿੱਜ ਕੇ, ਸਤਿਕਾਰ ਵਿੱਚ ਭਿੱਜ ਕੇ ਸੁਖਮਨੀ ਸਾਹਿਬ ਦਾ ਪਾਠ ਕੀਤਾ, ਬੜੀ ਬਖਸ਼ਿਸ਼ ਹੈ। ਇਹ ਟਕਸਾਲੀ ਸਿੰਘ, ਇਹ ਬਹੁਤ ਸਾਰੇ ਜਥਿਆਂ ਵਿੱਚ ਇਹਨਾਂ ਨੇ ਇੰਡੀਆ ਦੇ ਵਿੱਚ ਸਾਧ ਸੰਗਤ ਜੀ ਇਹ ਸੇਵਾ ਕੀਤੀ ਹੈ ਤੇ ਪਾਠ ਦੀਆਂ ਲੜੀਆਂ, ਸੰਥਿਆ ਔਰ ਵਿੱਦਿਆ ਪ੍ਰਾਪਤ ਕਰਕੇ ਤੇ ਅੱਜ ਇਹਨਾਂ ਨੇ ਇਸ ਪਾਵਨ ਦਰਬਾਰ ਵਿੱਚ ਸੁਖਮਨੀ ਸਾਹਿਬ ਦੇ ਪਾਠ ਪੜ੍ਹੇ ਨੇ, ਆਪ ਸਿੱਖ ਸੰਗਤਾਂ ਨੇ ਸਰਵਣ ਕੀਤੇ ਨੇ। ਮੇਰੇ ਬਹੁਤ ਹੀ ਸਨਮਾਨਯੋਗ ਭਾਈ ਸਾਹਿਬ ਭਾਈ ਅਜਾਇਬ ਸਿੰਘ ਜੀ, ਜਿਹੜੇ ਆਪ ਕਲਮ ਦੇ ਧਨੀ ਨਿਆੜਾ ਜੀਤ ਵਾਲੇ ਔਰ ਸਾਧ ਸੰਗਤ ਜੀ ਜਿਹੜੇ ਬਹੁਤ ਪਿਆਰੀਆਂ ਕਵਿਤਾਵਾਂ ਲਿਖਦੇ ਨੇ, ਔਰ ਉਹਨਾਂ ਦੇ ਹੀ ਇਹਨਾਂ ਪਰਿਵਾਰਾਂ ਵੱਲੋਂ ਆਪਣੀ ਬੱਚੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਉਹਨਾਂ ਨੇ ਪਰਸੋਂ ਚੌਥ ਕਾਲ ਕੀਤੀ, ਕਹਿਣ ਲੱਗੇ ਮੈਂ ਕਵਿਤਾਵਾਂ ਲਿਖਦਾ ਹਾਂ ਤੇ ਤੁਹਾਡਾ ਪ੍ਰੋਗਰਾਮ ਸ਼ਨੀਵਾਰ ਦੁਪਹਿਰਾਂ ਦਾ, ਤੇ ਉਸ ਦੀਵਾਨ ਵਿੱਚ ਉਸ ਬੱਚੀ ਦੇ ਜਨਮ ਦਿਨ ਦੀ ਖੁਸ਼ੀ ਅੰਦਰ ਇੱਕ ਪਿਆਰੀ ਕਵਿਤਾ ਤੁਸਾਂ ਨੇ ਗਾਉਣੀ। ਮੈਂ ਕਿਹਾ ਜੀ ਇਹੋ ਜਿਹੇ ਵਿਦਵਾਨ ਲਿਖਾਰੀ ਇਹ ਕੌਮ ਦਾ ਸਰਮਾਇਆ ਹੁੰਦੇ, ਕੌਮ ਦਾ ਵਡਮੁੱਲਾ ਖਜ਼ਾਨਾ ਹੁੰਦੇ, ਕਿਉਂਕਿ ਕਵਿਤਾ ਲਿਖਣੀ ਇਹ ਕੋਈ ਸਾਧ ਸੰਗਤ ਜੀ ਛੋਟੀ ਮੋਟੀ ਗੱਲ ਨਹੀਂ, ਖਾਲਾ ਜੀ ਦਾ ਵਾੜਾ ਨਹੀਂ, ਕਿਉਂਕਿ ਸ਼ਬਦਾਂ ਦੇ ਭੰਡਾਰ ਚਾਹੀਦੇ ਔਰ ਇਤਿਹਾਸ ਦੀ ਵਾਕਫੀਅਤ ਚਾਹੀਦੀ, ਦੁਨਿਆਵੀ ਸੰਸਾਰ ਦੀ ਜਿਹੜੀ ਵਿੱਦਿਆ ਉਹ ਜਿਹਦੀ ਝੋਲੀ ਵਿੱਚ ਹੋਵੇ, ਉਹ ਪਿੰਗਲ ਦੇ ਹਿਸਾਬ ਦੇ ਨਾਲ ਜੇ ਉਹ ਕਵਿਤਾ ਲਿਖਦਾ ਤੇ ਉਸ ਕਵਿਤਾ ਦੇ ਵਿੱਚ ਜਾਨ ਪੈ ਜਾਂਦੀ। ਉਹ ਕਵਿਤਾ ਕਿਤੇ ਮੌਜ ਮਸਤੀ ਵਿੱਚ ਆ ਕੇ ਕਵੀ ਲਿਖ ਦੇਵੇ ਤੇ ਮੁਰਦਾ ਹੋਈਆਂ ਕੌਮਾਂ ਵਿੱਚ ਨਵੀਂ ਰੂਹ ਫੂਕ ਜਾਂਦਾ ਹੈ, ਉਹ ਕੌਮਾਂ ਨੂੰ ਜਾਗਰੂਕ ਕਰਦਾ ਹੈ। ਇਤਿਹਾਸ ਸਾਡਾ ਜਿਹੜਾ ਸਾਧ ਸੰਗਤ ਜੀ ਇਹੀ ਕੁਝ ਦੁਹਰਾਉਂਦਾ ਹੈ। ਬੱਚੀ ਦਾ ਜਨਮ ਦਿਨ ਮਨਾਇਆ, ਪਹਿਲੀ ਕਵਿਤਾ ਆਪਾਂ ਉਹ ਕਹਿਣੀ ਹੈ ਤੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਕੱਲ੍ਹ ਸ਼ਾਮਾਂ ਦੇ ਦੀਵਾਨਾਂ ਵਿੱਚ ਦਾਸ ਨੇ ਬੇਨਤੀ ਕਰੀ, ਸਾਲ ਦਾ ਕੋਈ ਵੀ ਦਿਨ ਐਸਾ ਨਹੀਂ ਜਿਹੜਾ ਸਾਡੀ ਤਵਾਰੀਖ ਨਾਲ ਜੁੜਿਆ ਨਾ ਹੋਵੇ।
ਜਿਹੜਾ ਸਾਡੇ ਮਹਾਨ ਗੁਰ ਇਤਿਹਾਸ, ਸਿੱਖ ਇਤਿਹਾਸ ਤੇ ਕੌਮੀ ਇਤਿਹਾਸ ਨਾਲ ਨਾ ਜੁੜਿਆ ਹੋਵੇ, ਬਲਕਿ ਇੱਕ ਇੱਕ ਦਿਨ ਵਿੱਚ ਕਈ ਕਈ ਘਟਨਾਵਾਂ, ਇਤਿਹਾਸਕ ਘਟਨਾਵਾਂ ਉਹ ਸਾਡੇ ਇਤਿਹਾਸ ਨਾਲ, ਸਾਡੀ ਹਿਸਟਰੀ ਨਾਲ, ਸਾਡੀ ਸੱਭਿਅਤਾ ਦੇ ਨਾਲ ਜੁੜੀਆਂ ਹੋਈਆਂ। ਤੇ ਸਾਧ ਸੰਗਤ, ਜਿਵੇਂ ਪਰਸੋਂ ਆਪਾਂ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਦੇਬੂ, ਉਹਨਾਂ ਦੀ ਸ਼ਹਾਦਤ ਮਨਾਈ ਏ, ਦੀਵਾਨ ਸਜਾਏ, ਤੇ ਕੱਲ੍ਹ ਦਾ ਜਿਹੜਾ ਚਾਰ ਜੁਲਾਈ ਦਾ ਦਿਨ ਸੀ, ਚਾਰ ਜੁਲਾਈ ਉੱਨੀ ਸੌ ਪਚਵੰਜਾ ਨੂੰ ਸਾਡੇ ਹਰਮੰਦਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਸਾਡੀ ਆਪਣੀ ਹਕੂਮਤ ਨੇ ਪਹਿਲਾ ਹੱਲਾ ਬੋਲਿਆ ਸੀ, ਕਿਉਂਕਿ ਅਸੀਂ ਆਪਣੇ ਹੱਕ ਮੰਗੇ ਸੀ, ਜੋ ਸਾਡੇ ਨਾਲ ਐਗਰੀਮੈਂਟ ਹੋਇਆ ਸੀ। ਅਸੀਂ ਦੇਸ਼ ਦੀਆਂ ਹੱਦਾਂ ਤੇ ਲੜਾਈਆਂ ਲੜੀਆਂ, ਅਸੀਂ ਮੁਗਲਾਂ, ਮਰਹੱਟਿਆਂ, ਅਬਦਾਲੀਆਂ, ਦੁਰਾਨੀਆਂ, ਅਫਗਾਨੀਆਂ ਦੇ ਨਾਲ ਘਮਸਾਨ ਦੇ ਯੁੱਧ ਲੜੇ, ਅਸੀਂ ਬਹੁਤ ਸਾਰਾ ਆਪਣਾ ਖੂਨ ਵਹਾਇਆ, ਸ਼ਹੀਦੀਆਂ ਪ੍ਰਾਪਤ ਕੀਤੀਆਂ। ਤੇ ਜਦੋਂ ਦੇਸ਼ ਮੁਲਕ ਆਜ਼ਾਦ ਹੋਇਆ ਤੇ ਅਸੀਂ ਆਪਣਾ ਹੱਕ ਮੰਗਿਆ, ਅਸੀਂ ਫਿਰ ਅੱਤਵਾਦੀ ਬਣ ਗਏ, ਅਸੀਂ ਫਿਰ ਸਾਧ ਸੰਗਤ ਜੀ ਬਾਗੀ ਹੋ ਗਏ ਸਰਕਾਰ ਦੇ, ਤੇ ਉਹਨਾਂ ਸਰਕਾਰਾਂ ਨੇ ਸਾਨੂੰ ਬਾਗੀਆਂ ਦਾ ਖਿਤਾਬ ਦੇ ਦਿੱਤਾ। ਸਾਡੇ ਹੱਕ ਦੇਣ ਦੀ ਬਜਾਏ ਸਾਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ, ਸਾਨੂੰ ਤੋਪਾਂ ਦਾ ਨਿਸ਼ਾਨਾ ਬਣਾਇਆ, ਸਾਨੂੰ ਤਲਵਾਰਾਂ ਦੇ ਨਾਲ ਖੂਨੀ ਸਾਕਿਆਂ ਦੇ ਰੂਪ ਵਿੱਚ ਤੇ ਘੱਲੂਘਾਰਿਆਂ ਦੇ ਰੂਪ ਵਿੱਚ ਸਾਧ ਸੰਗਤ ਜੀ ਖਤਮ ਕਰਨਾ ਚਾਹਿਆ। ਇਸ ਕਰਕੇ ਬਹੁਤ ਸਾਰੇ ਇਤਿਹਾਸਕ ਦਿਨ ਜਿਹੜੇ ਸਾਡੀ ਤਵਾਰੀਖ ਦੇ ਨਾਲ ਜੁੜੇ ਹੋਏ। ਕੱਲ੍ਹ ਆਪਾਂ ਉਹ ਦੀਵਾਨ ਸਜਾਏ ਨੇ ਤੇ ਉਹਨਾਂ ਮਹਾਨ ਯੋਧਿਆਂ ਨੂੰ ਸਜਦਾ ਕੀਤਾ ਜਿਨ੍ਹਾਂ ਨੇ ਆਪਣੇ ਧਾਰਮਿਕ ਸਥਾਨ ਦੀ ਪਵਿੱਤਰਤਾ ਦੀ ਖਾਤਰ ਸਿਰ ਤਲੀ ਤੇ ਟਿਕਾ ਕੇ ਪਹਿਲਾਂ ਮਰਨ ਕਬੂਲ ਕਰ ਜੀਵਨ ਕੀ ਛੱਡ ਆਸ ਦਾ ਅਭਿਆਸ ਕਰਦਿਆਂ ਸਿਰ ਤਲੀ ਤੇ ਟਿਕਾ ਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਦੁਸ਼ਮਣ ਦਾ ਟਾਕਰਾ ਕੀਤਾ। ਇੱਕ ਵਾਰੀ ਨਹੀਂ, ਕਦੇ ਉੱਥੇ ਮੱਸਾ ਰਾਂਗੜ ਚੜ੍ਹ ਕੇ ਆਇਆ, ਕਦੇ ਅਹਿਮਦ ਸ਼ਾਹ ਅਬਦਾਲੀ ਆਇਆ, ਕਦੇ ਸਾਧ ਸੰਗਤ ਜੀ ਸਾਡੀ ਆਪਣੀ ਹਕੂਮਤ ਨੇ ਜੂਨ ਉੱਨੀ ਸੌ ਤਿਰਾਸੀ ਵਿੱਚ ਆ ਤਾਜ਼ਾ ਜਿਹੜਾ ਤੀਜਾ ਘੱਲੂਘਾਰਾ ਸਾਡੇ ਤੇ ਵਰਤਾਇਆ। ਇਹ ਪ੍ਰਕਰਨ ਬੜੇ ਲੰਬੇ ਨੇ। ਆਓ ਅੱਜ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ, ਜਿਨ੍ਹਾਂ ਨੇ ਹਰਮੰਦਰ ਸਾਹਿਬ ਦੇ ਸਾਹਮਣੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਕੀਤੀ, ਜਿਨ੍ਹਾਂ ਨੇ ਮੀਰੀ ਤੇ ਪੀਰੀ ਧਾਰਨ ਕਰਕੇ ਭਗਤੀ ਤੇ ਸ਼ਕਤੀ, ਧਰਮ ਔਰ ਸਿਆਸਤ ਨੂੰ ਇਕੱਤਰਿਤ ਕੀਤਾ। ਆਓ ਬੱਚੀ ਦਾ ਜਨਮ ਦਿਨ ਮਨਾ ਰਹੇ ਹਾਂ। ਇਹ ਬੱਚੀਆਂ ਕੌਮਾਂ ਦਾ ਸਰਮਾਇਆ ਨੇ। ਜੇ ਨਾ ਹੁੰਦੀਆਂ ਜੱਗ ਵਿੱਚ ਧੀਆਂ, ਐਡਾ ਵੱਡਾ ਸੰਸਾਰ ਨਾ ਹੁੰਦਾ। ਜੇ ਨਾ ਹੁੰਦੀਆਂ ਜੱਗ ਵਿੱਚ ਧੀਆਂ, ਕੋਈ ਵਲੀ ਪੀਰ ਅਵਤਾਰ ਨਾ ਹੁੰਦਾ।
ਜੇ ਨਾ ਹੁੰਦੀਆਂ ਜੱਗ ਵਿੱਚ ਧੀਆਂ, ਕੋਈ ਵਲੀ ਪੀਰ ਅਵਤਾਰ ਨਾ ਹੁੰਦਾ। ਇਹਨਾਂ ਧੀਆਂ ਦਾ ਸਦਕਾ ਹੀ ਅਸੀਂ ਰਲ ਬਹਿੰਦੇ ਹਾਂ, ਆਏ ਸੱਜਣਾ ਦੀਆਂ ਸੁਣਦੇ ਹਾਂ ਤੇ ਆਪਣੀਆਂ ਕੁਝ ਕਹਿੰਦੇ। ਆਓ ਬੱਚੀ ਦੇਵਲੀਨ ਕੌਰ ਦੇ ਪਹਿਲੇ ਜਨਮ ਦਿਨ ਦੀ ਖੁਸ਼ੀ ਅੰਦਰ ਉਹਨਾਂ ਦੇ ਹੀ ਪਰਿਵਾਰ ਵੱਲੋਂ, ਉਹਨਾਂ ਦੇ ਹੀ ਸਾਧ ਸੰਗਤ ਜੀ, ਦਾਦੇ ਪੜਦਾਦੇ ਤੇ ਉਹਨਾਂ ਦੇ ਪਰਿਵਾਰ ਵੱਲੋਂ ਮਹਾਨ ਵਿਦਵਾਨ ਨੇ ਬੜੀ ਪਿਆਰੀ ਕਵਿਤਾ ਦੇ ਬੋਲ ਲਿਖੇ ਨੇ, ਉਹਨੂੰ ਢਾਡ ਸਰੰਗੀ ਵਿੱਚ ਪਰੋ ਕੇ ਢਾਡੀ ਜਥਾ ਆਪ ਸਿੱਖ ਸੰਗਤ ਦੀ ਖਿਦਮਤ ਵਿੱਚ ਪਿਆਰ ਸਹਿਤ ਹੀ ਇਉਂ ਅਰਜ਼ ਕਰਦਾ ਹੈ।
ਇੱਕ ਸਾਲ ਦੀ ਧੀ ਹੋ ਗਈ, ਜਨਮ ਦਿਨ ਅੱਜ ਆਇਆ ਹੈ। ਇੱਕ ਸਾਲ ਦੀ ਧੀ ਹੋ ਗਈ, ਜਨਮ ਦਿਨ ਅੱਜ ਆਇਆ ਹੈ। ਤੇਰਾ ਓਟ ਆਸਰਾ ਲੈ ਕੇ ਖੁਸ਼ੀਆਂ ਨਾਲ ਮਨਾਇਆ ਹੈ। ਤੇਰਾ ਓਟ ਆਸਰਾ ਲੈ ਕੇ ਖੁਸ਼ੀਆਂ ਨਾਲ ਮਨਾਇਆ ਏ। ਇੱਕ ਸਾਲ ਦੀ ਧੀ ਹੋ ਗਈ, ਜਨਮ ਦਿਨ ਅੱਜ ਆਇਆ ਏ। ਇੱਕ ਸਾਲ ਦੀ ਧੀ ਹੋ ਗਈ, ਜਨਮ ਦਿਨ ਅੱਜ ਆਇਆ ਹੈ।
ਚੜ੍ਹਦੀ ਕਲਾ ਚ ਰੱਖੀ ਦਾਤਿਆ, ਤੇਰਾ ਸ਼ੁਕਰ ਮਨਾਇਆ ਹੈ।
ਚੜ੍ਹਦੀ ਕਲਾ ਚ ਰੱਖੀ ਦਾਤਿਆ, ਤੇਰਾ ਸ਼ੁਕਰ ਮਨਾਇਆ ਏ।
ਜੀ ਚੜ੍ਹਦੀ ਕਲਾ ਚ ਰੱਖੀ ਦਾਤਿਆ, ਤੇਰਾ ਸ਼ੁਕਰ ਮਨਾਇਆ ਹੈ।
ਚੜ੍ਹਦੀ ਕਲਾ ਚ ਰੱਖੀ ਦਾਤਿਆ, ਤੇਰਾ ਸ਼ੁਕਰ ਮਨਾਇਆ ਏ।
ਇੱਕ ਸਾਲ ਦੀ ਧੀ ਹੋ ਗਈ, ਜਨਮ ਦਿਨ
ਦਿਨ ਅੱਜ ਆਇਆ ਏ। ਇੱਕ ਸਾਲ ਦੀ ਧੀ ਹੋ ਗਈ, ਜਨਮ ਦਿਨ ਅੱਜ ਆਇਆ ਹੈ।
ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਆਸਰਾ ਤੇਰਾ ਤਕਾਇਆ ਹੈ।
ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਆਸਰਾ ਤੇਰਾ ਤਕਾਇਆ ਏ।
ਜੀ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਆਸਰਾ ਤੇਰਾ ਤਕਾਇਆ ਹੈ।
ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਆਸਰਾ ਤੇਰਾ ਤਕਾਇਆ ਏ।
ਇੱਕ ਸਾਲ ਦੀ ਧੀ
ਧੀ ਹੋ ਗਈ, ਜਨਮ ਦਿਨ ਅੱਜ ਆਇਆ ਏ। ਇੱਕ ਸਾਲ ਦੀ ਧੀ ਹੋ ਗਈ, ਜਨਮ ਦਿਨ ਅੱਜ ਆਇਆ ਹੈ।
ਹੋ ਲੰਮੀਆਂ ਉਮਰਾਂ ਬਖਸ਼ੀ ਦਾਤਾ, ਤੇਰਾ ਹੀ ਗੁਣ ਗਾਇਆ ਹੈ।
ਲੰਮੀਆਂ ਉਮਰਾਂ ਬਖਸ਼ੀ ਦਾਤਾ, ਤੇਰਾ ਹੀ ਗੁਣ ਗਾਇਆ ਏ।
ਆਗਿਆਕਾਰ ਹੋਵੇ ਮਾਪਿਆਂ ਦੀ, ਨਾਮ ਜਾਵੇ ਰੁਸ਼ਨਾਇਆ ਹੈ।
ਆਗਿਆਕਾਰ ਹੋਵੇ ਮਾਪਿਆਂ ਦੀ, ਨਾਮ ਜਾਵੇ ਰੁਸ਼ਨਾਇਆ ਹੈ।
ਉਹ ਇੱਕ ਸਾਲ ਦੀ ਧੀ ਹੋ ਗਈ, ਜਨਮ ਦਿਨ
ਦਿਨ ਅੱਜ ਆਇਆ ਏ। ਇੱਕ ਸਾਲ ਦੀ ਧੀ ਹੋ ਗਈ, ਜਨਮ ਦਿਨ ਅੱਜ ਆਇਆ ਹੈ। ਵਾਹ ਵਾਹ।
ਉਹ ਆਗਿਆਕਾਰ ਹੋਵੇ ਮਾਪਿਆਂ ਦੀ, ਨਾਮ ਜਾਵੇ ਰੁਸ਼ਨਾਇਆ ਹੈ।
ਆਗਿਆਕਾਰ ਹੋਵੇ ਮਾਪਿਆਂ ਦੀ, ਨਾਮ ਜਾਵੇ ਰੁਸ਼ਨਾਇਆ ਏ।
ਅਜੈਬ ਸਿੰਘ ਨੇ ਆੜੇ ਵਾਲੇ ਲਿਖ ਕੇ ਸੁਣਾਇਆ ਹੈ।
ਜੇਬ ਸਿੰਘ ਨਿਆੜੇ ਵਾਲਾ ਦਰ ਤੇਰੇ ਤੇ ਆਇਆ ਏ।
ਉਹ ਇੱਕ ਸਾਲ ਦੀ ਧੀ ਹੋ ਗਈ, ਜਨਮ ਦਿਨ ਅੱਜ ਆਇਆ ਹੈ।
ਇੱਕ ਸਾਲ ਦੀ ਧੀ ਹੋ ਗਈ, ਜਨਮ ਦਿਨ ਅੱਜ ਆਇਆ ਏ। ਜੀ ਜਨਮ ਦਿਨ ਅੱਜ ਹਾਂ, ਜਨਮ ਦਿਨ ਅੱਜ ਆਇਆ ਹੈ।
ਆਇਆ ਏ।
ਵਾਹਿਗੁਰੂ। ਇੱਕ ਸਾਲ ਦੀ ਧੀ ਹੋ ਗਈ, ਜਨਮ ਦਿਨ ਅੱਜ ਆਇਆ ਹੈ। ਬਹੁਤ ਹੀ ਪਿਆਰ ਸਤਿਕਾਰ ਨਾਲ ਖੁਸ਼ੀਆਂ ਤੇ ਖੇੜੇ ਵਿੱਚ ਖੀਵੇ ਹੋਏ ਪਰਿਵਾਰ ਨੇ ਅੱਜ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਸ਼ੁਕਰਾਨਾ ਕੀਤਾ ਹੈ, ਧੰਨਵਾਦ ਕੀਤਾ ਹੈ। ਭਾਈ ਸਾਹਿਬ ਭਾਈ ਹਰਵਿੰਦਰ ਸਿੰਘ ਜੀ ਲਿੱਦੜ, ਬੀਬੀ ਬਲਜੀਤ ਕੌਰ ਜੀ ਔਰ ਸਰਦਾਰ ਅੰਮ੍ਰਿਤਪਾਲ ਸਿੰਘ ਅਤੇ ਬੀਬੀ ਸੁਮਨਪ੍ਰੀਤ ਕੌਰ ਜੀ, ਬੀਬੀ ਮਨਪ੍ਰੀਤ ਕੌਰ ਜੀ, ਜਿਨ੍ਹਾਂ ਦੀ ਬੇਟੀ ਦੇਵਲੀਨ ਕੌਰ ਲਿੱਦੜ ਜੀ ਦੇ ਜਨਮ ਦਿਨ ਦੀ ਖੁਸ਼ੀ ਅੰਦਰ ਇਹ ਬੜੀ ਪਿਆਰੀ ਕਵਿਤਾ ਉਹਨਾਂ ਦੇ ਹੀ ਪਰਿਵਾਰ ਦੇ ਬੜੇ ਉੱਘੇ ਵਿਦਵਾਨ, ਕਲਮ ਦੇ ਧਨੀ ਭਾਈ ਸਾਹਿਬ ਭਾਈ ਅਜੈਬ ਸਿੰਘ ਜੀ, ਨਿਆੜੇ ਵਾਲੇ, ਜ਼ਿਲ੍ਹਾ ਹੁਸ਼ਿਆਰਪੁਰ।
ਵਾਹ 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 ਵਾਹ।
ਬੜੀ ਪਾਵਨ ਧਰਤੀ ਹੈ। ਰਿਸ਼ੀਆਂ, ਮੁਨੀਆਂ, ਪੀਰਾਂ, ਪੈਗੰਬਰਾਂ, ਸੰਤਾਂ, ਮਹਾਂਪੁਰਖਾਂ ਦਾ।